ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਗੱਲਬਾਤ ਕਰਨੀ ਆ ਸੁੰਡੀ ਵਾਲੀ ਸਪਰੇਅ, ਉੱਲੀਨਾਸ਼ਕ 13 0 45 ਜਾਂ ਬੋਰੋਨ ਜਾਂ ਹੋਰ ਕੋਈ NPK ਜਿਹੜੀ ਵੀ ਕਿਸਾਨ ਵੀਰ ਕਰਨੀ ਚਾਹੁੰਦੇ ਆ, ਉਹਦੇ ਬਾਰੇ ਸਵਾਲ ਮੁੱਖ ਤੌਰ 'ਤੇ ਇਹ ਆਉਂਦਾ ਕਿ ਅਸੀਂ ਮਿਕਸ ਕਰਕੇ ਸਪਰੇਅ ਕਰ ਦਈਏ, ਕਿਉਂਕਿ ਜੇ ਆਪਾਂ ਵੱਖ-ਵੱਖ ਕਰਦੇ ਹਾਂ ਤਾਂ ਉਹਦੇ ਵਿੱਚ ਆਪਾਂ ਨੂੰ ਦੋ ਵਾਰੀ ਜਾਂ ਤਿੰਨ ਵਾਰੀ ਸਪਰੇਅ ਕਰਨੀ ਪਊਗੀ। ਕਈ ਕਿਸਾਨ ਵੀਰਾਂ ਦਾ ਇਹ ਹੁੰਦਾ ਕਿ ਅਸੀਂ ਇਕੱਠਾ ਹੀ ਕੰਮ ਨਿਬੇੜ ਦਈਏ। ਉਹਦੇ ਬਾਰੇ ਗੱਲਬਾਤ ਕਰਨੀ। ਜੇ ਕੋਈ ਨਵੇਂ ਕਿਸਾਨ ਵੀਰ ਜੁੜੇ, ਉਹਨਾਂ ਨੂੰ ਬੇਨਤੀ ਹੈ ਚੈਨਲ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਦੱਬ ਲਓ। ਫੇਸਬੁੱਕ ਪੇਜ 'ਤੇ ਦੇਖ ਰਹੇ ਪੇਜ ਫੋਲੋ ਕਰ ਸਕਦੇ ਤਾਂ ਕਿ ਹਰ ਇੱਕ ਨਵੀਂ ਅਪਡੇਟ ਤੁਹਾਨੂੰ ਮਿਲਦੀ ਰਹੇ। ਸੋ ਦੇਖੋ ਕਿਸਾਨ ਵੀਰੋ, ਗੱਲ ਹੈਗੀ ਜਿਹੜੀ ਆਪਾਂ ਸਪਰੇਅ ਨਾ ਸੁੰਡੀ ਵਾਲੀ, ਚਾਹੇ ਉਹ ਗੋਭ ਦੀ ਸੁੰਡੀ ਤੋਂ ਜਾਂ ਪੱਤਾ ਲਪੇਟ ਤੋਂ ਕਰਨੀ ਆ, ਉਹ ਆਪਾਂ ਕਰਨੀ ਹੁੰਦੀ ਹੈ ਕਿ ਆਪਣੀ ਫਸਲ ਦਾ ਜਿਹੜਾ ਆਰਥਿਕ ਨੁਕਸਾਨ ਜਦੋਂ ਸ਼ੁਰੂ ਹੋ ਜਾਏ, ਜਿਵੇਂ ਗੋਭ ਦੀ ਸੁੰਡੀ ਹੈ, ਜੇ 5% ਗੋਭਾਂ ਸੁੱਕੀਆਂ, ਝੋਨੇ 'ਚ 5% ਗੋਭਾਂ ਸੁੱਕੀਆਂ ਅਤੇ ਬਾਸਮਤੀ 'ਚ 2% ਗੋਭਾਂ ਸੁੱਕੀਆਂ ਅਤੇ ਪੱਤਾ ਲਪੇਟ ਸੁੰਡੀ ਜਦੋਂ 10% ਪੱਤੇ ਆ ਜਿਹੜੇ ਆਪਣੇ ਖਾਧੇ ਜਾਂਦੇ ਨਜ਼ਰ ਆਉਂਦੇ ਆ। ਖਾਸ ਤੌਰ 'ਤੇ ਇਹ ਜਿਹੜੀ ਛਾਂ ਵਾਲੀਆਂ ਥਾਵਾਂ ਤੋਂ ਸ਼ੁਰੂ ਹੁੰਦੀ ਹੈ। ਪਰ ਨਾਲ ਨਾਲ ਗੁਜ਼ਾਰਿਸ਼ ਮੇਰੀ ਇਹ ਵੀ ਹੁੰਦੀ ਹੈ ਕਿ ਸ਼ੁਰੂਆਤੀ ਦੌਰ 'ਚ ਜੇ ਮਾੜਾ ਮੋਟਾ ਹਮਲਾ ਹੁੰਦਾ ਵੀ ਆ ਤਾਂ ਇਹਦੇ ਨਾਲ ਕੋਈ ਬਹੁਤਾ ਨੁਕਸਾਨ ਆਪਣਾ ਜਿਹੜਾ ਨਹੀਂ ਹੁੰਦਾ। ਜੇ ਆਪਾਂ ਨੂੰ ਫਰਜ਼ ਕਰ ਲਓ ਕਿਤੇ ਕੋਈ 5-7 ਪੱਤੇ ਲੱਭ ਗਏ ਸਾਰੇ ਖੇਤ 'ਚੋਂ, 5, 7, 10 ਗੋਭਾਂ ਸੁੱਕੀਆਂ ਲੱਭ ਗਈਆਂ ਸਾਰੇ ਖੇਤ 'ਚੋਂ, ਕੋਈ ਅੱਧਾ ਏਕੜ, 1 ਏਕੜ, 2 ਏਕੜ ਜਗ੍ਹਾ, ਤਾਂ ਉਹਦੇ ਨਾਲ ਕੋਈ ਆਰਥਿਕ ਨੁਕਸਾਨ ਨਹੀਂ ਹੁੰਦਾ। ਆਪਾਂ ਨਾਲ ਦੀ ਨਾਲ ਸਪਰੇਆਂ ਜਾਂ ਦਾਣੇਦਾਰ ਕੀਟਨਾਸ਼ਕ ਨਾ ਪਾਉਣੇ ਸ਼ੁਰੂ ਕਰ ਦਿਆ ਕਰੀਏ। ਹੁਣ ਤੁਸੀਂ ਇਸ ਟਾਈਮ ਸਾਰੇ ਕਿਸਾਨ ਵੀਰ ਜਿਹੜੇ ਟਾਈਮ 'ਤੇ ਆਪਾਂ ਸਵੇਰੇ ਨਾ ਤੁਸੀਂ 5:30, 6, 6:30 ਵਜੇ ਜਾ ਕੇ ਖੇਤ ਦੇਖਿਆ ਕਰੋ, ਇੰਨਾ ਜ਼ਿਆਦਾ ਜਾਲਾ, ਮੱਕੜੀਆਂ ਦੀ ਆਮਦ ਇੰਨੀ ਜ਼ਿਆਦਾ ਹੋਈ ਹੋਈ ਆ ਖੇਤਾਂ ਦੇ ਵਿੱਚ ਕਿ ਉਹਨਾਂ ਦੀ ਜਿਹੜੀ ਖੁਰਾਕ ਹੈ, ਇਹ ਜਿਹੜੇ ਕੋਈ ਭਮੱਕੜ ਉਹਨਾਂ ਦੇ ਜਾਲੇ 'ਚ ਫਸਣੇ ਆ ਜਾਂ ਕੋਈ ਮਾੜੀ ਮੋਟੀ ਸੁੰਡੀ, ਹੋਰ ਕੀਟ ਪਤੰਗੇ ਜਿੰਨੇ ਫਸਣੇ, ਇਹ ਉਹਨਾਂ ਦੀ ਖੁਰਾਕ ਆ। ਉਹਨਾਂ ਨੇ ਨਾਲ ਦੀ ਨਾਲ ਉਹਨਾਂ ਨੂੰ ਖਤਮ ਕਰ ਦੇਣਾ ਅਤੇ ਜੇ ਆਪਾਂ ਵਿੱਚ ਖੇਤ ਦੇ ਉਹਦੇ ਗੇੜੇ ਦੇਵਾਂਗੇ, ਸਪਰੇਆਂ ਕਰਾਂਗੇ, ਨਾਲ ਉਹ ਵੀ ਖਤਮ ਹੋ ਜਾਣਗੇ। ਸੋ ਬਿਨਾਂ ਜ਼ਰੂਰਤ ਤੋਂ ਬਿਲਕੁਲ ਵੀ ਬਿਲਕੁਲ ਅਣਸਰਦੇ ਨੂੰ ਆਪਾਂ ਜਿਹੜੇ ਕੀਟਨਾਸ਼ਕ ਉਹ ਵਰਤਣੇ ਹੁੰਦੇ ਆ। ਸੁੰਡੀ ਵਾਲੀ ਸਪਰੇਅ ਆ ਜਿਹੜੀ, ਫਰਜ਼ ਕਰ ਲਓ ਤੁਸੀਂ ਕੋਰਾਜਨ ਆ, ਜਿਵੇਂ 60 ml Coragen ਕਰ ਲਈ ਜਾਂ 50 ਗ੍ਰਾਮ ਟਕੂਮੀ ਹੈ ਜਾਂ 20 ml fame ਹੈ ਜਾਂ 170 ਗ੍ਰਾਮ ਮੋਟਰ ਹੈ, ਜਿਹੜਾ ਵੀ ਤੁਸੀਂ ਟੈਕਨੀਕਲ ਕਰਨਾ ਚਾਹੁੰਦੇ ਆ, ਤਾਂ ਇਹਨੂੰ ਤੁਸੀਂ ਗੋਭ ਤੋਂ ਆਪਾਂ ਪਹਿਲਾਂ ਕਰਨਾ ਹੁੰਦਾ ਜੇ ਆਪਣੇ ਖੇਤ 'ਚ ਹਮਲਾ ਨਜ਼ਰ ਆਉਂਦਾ। ਜੇ ਹਮਲਾ ਹੈ ਨਹੀਂ ਤਾਂ ਆਪਾਂ ਬਿਲਕੁਲ ਨਹੀਂ ਕਰਨਾ। ਜਿਹੜੀ ਹੈਗੀ ਆ ਉੱਲੀਨਾਸ਼ਕ, ਉਹ ਆਪਾਂ ਗੋਭ ਟਾਈਮ ਤਾਂ ਕਰਦੇ ਹਾਂ ਕਿ ਗੋਭ ਸਮੇਂ ਸਸੈਪਟੀਬਲ ਹੁੰਦੀ ਹੈ ਕਰੋਪ, ਕਿਉਂਕਿ ਉਹਨੇ ਵਿੱਚੋਂ ਮੁੰਜਰ ਬਾਹਰ ਕੱਢਣੀ ਆ। ਉਸ ਟਾਈਮ ਜਿਹੜੀ ਨਾਜ਼ੁਕ ਸਟੇਜ ਹੁੰਦੀ ਕਿ ਉੱਲੀ ਰੋਗਾਂ ਦਾ ਹਮਲਾ ਨਜ਼ਰ ਆ ਜਾਂਦਾ, ਜਿਹੜਾ ਉੱਲੀ ਰੋਗਾਂ ਦਾ ਹਮਲਾ ਉਸ ਟਾਈਮ ਹੋ ਸਕਦਾ। ਜਿਹੜਾ ਸੁੰਡੀ ਆ ਉਹ ਤਾਂ ਆਪਾਂ ਨੂੰ ਨਜ਼ਰ ਆ ਜਾਂਦੀ ਨੰਗੀ ਅੱਖ ਨਾਲ, ਉੱਲੀ ਰੋਗ ਆ ਜਿਹੜਾ ਉਹ ਨਜ਼ਰ ਨਹੀਂ ਆਉਂਦਾ। ਉਹ ਨਜ਼ਰ ਆਊਗਾ ਜਦੋਂ ਉਹਦੀ ਇਨਫੈਕਸ਼ਨ ਹੋਣ ਤੋਂ ਬਾਅਦ ਨਿਸ਼ਾਨੀਆਂ ਬਾਹਰ ਆਉਂਦੀਆਂ, ਉਦੋਂ ਤੱਕ ਜਿਹੜਾ ਕਾਫੀ ਉਹ ਅਸਰ ਜਿਹੜਾ ਹੈਗਾ ਪਾ ਆਉਂਦਾ।
ਤਾਂ ਉੱਲੀ ਨਾਸ਼ਕ ਆ ਜਿਹੜਾ, ਕਿਉਂਕਿ ਜੇ ਆਪਾਂ ਬਾਅਦ 'ਚ ਕਰਨ ਦੀ ਬਜਾਏ ਗੋਭ ਟਾਈਮ ਕਰ ਦਈਏ ਤਾਂ ਉਹ ਆਪਾਂ ਨੂੰ ਬੈਨੀਫਿਟ ਦਿੰਦਾ, ਪਰ ਸੁੰਡੀ ਵਾਲੀ ਸਪਰੇਅ ਆਪਾਂ ਬਿਨਾਂ ਅਟੈਕ ਤੋਂ ਕਰ ਦਈਏ ਜਾਂ ਤੇਲੇ ਵਾਲੀ ਸਪਰੇਅ ਬਿਨਾਂ ਅਟੈਕ ਤੋਂ ਕਰ ਦਈਏ, ਉਹ ਆਪਾਂ ਨੂੰ ਬੈਨੀਫਿਟ ਨਹੀਂ ਦਿੰਦੀ ਗੀ। ਸੋ ਇਹ ਮੇਰੀ ਗੁਜ਼ਾਰਿਸ਼ ਹੈ ਕਿ ਆਪਾਂ ਇਹਨੂੰ ਮਿਕਸ ਕਰਕੇ ਨਹੀਂ ਕਰਨਾ। ਸੁੰਡੀ ਵਾਲੀ ਸਪਰੇਅ ਜੇ ਤੁਸੀਂ ਕਰਨੀ ਹੈ, ਜੇ ਤੁਹਾਨੂੰ ਜ਼ਰੂਰਤ ਹੈ, ਤਾਂ ਇਹ ਆਪਣੇ ਇਸ ਟਾਈਮ ਤੁਸੀਂ ਚੈੱਕ ਕਰੋ, ਗੋਭ ਸੁੱਕੀ ਨਜ਼ਰ ਆਉਂਦੀ, ਪੱਤਾ ਲਪੇਟ ਸੁੰਡੀ ਦਾ, ਜੇ ਤੁਸੀਂ ਕਰਨੀ ਆ ਉਹ ਪਹਿਲਾਂ ਕਰੋ, ਗੋਭ ਟਾਈਮ ਨਹੀਂ ਹੁੰਦਾ। ਉਦੋਂ ਬਾਅਦ ਫਿਰ ਫਲਾਵਰਿੰਗ 'ਤੇ ਜੇ ਅਟੈਕ ਹੁੰਦਾ ਨਾ, ਜਦੋਂ ਫਲਾਵਰਿੰਗ ਸ਼ੁਰੂ ਹੋਣੀ ਆ, ਦੋਧਾ ਭਰਨਾ ਸ਼ੁਰੂ ਹੋਣਾ, ਉਸ ਟਾਈਮ ਜੇ ਸੁੰਡੀ ਨੇ ਕੱਟਤਾ ਤਾਂ ਫਿਰ ਉਹ ਵੀ ਚਿੱਟੀ ਮੁੰਜਰ ਬਣ ਜਾਂਦੀ ਹੈਗੀ ਆ। ਤਾਂ ਉਸ ਟਾਈਮ ਆਪਾਂ ਜ਼ਰੂਰਤ ਅਨੁਸਾਰ ਸਪਰੇਅ ਕਰ ਸਕਦੇ ਹਾਂ। ਪਰ ਜੇ ਆਪਾਂ ਨਾਲ ਕੀਟਨਾਸ਼ਕ ਕਹੀਏ, ਨਾਲ ਉੱਲੀਨਾਸ਼ਕ ਕਹੀਏ, ਨਾਲ NPK 13-0-45 ਪਾ ਲਈਏ, ਨਾਲ ਬੋਰਨ ਪਾ ਲਈਏ, ਤਾਂ ਇਹ ਜਿਹੜਾ ਹੈਗਾ ਮਿਕਸਚਰ ਤੁਹਾਡੀ ਫਸਲ ਦੇ ਉੱਤੇ ਟੋਕਸੀਸਿਟੀ ਵੀ ਕਰ ਸਕਦਾ, ਤੁਹਾਡੇ ਜਿਹੜੇ ਕੀਟਨਾਸ਼ਕ ਉੱਲੀਨਾਸ਼ਕ ਦਾ ਰਿਜ਼ਲਟ ਵੀ ਕੱਢ ਸਕਦਾ। ਹਾਂ, ਉੱਲੀਨਾਸ਼ਕ ਅਤੇ NPK 13-0-45 ਇਹਦਾ ਤੁਸੀਂ ਜਾਰ ਟੈਸਟ ਕਰਕੇ ਦੇਖੋ, ਇਹ ਮੋਸਟਲੀ ਕੰਪੈਟੀਬਲ ਹੁੰਦੇ ਆ। ਉੱਲੀਨਾਸ਼ਕ ਅਤੇ 13-0-45 ਵੱਖ-ਵੱਖ ਘੋਲ ਬਣਾ ਕੇ ਮੌਕੇ 'ਤੇ ਤੁਸੀਂ ਜੇ ਕਰਨਾ ਚਾਹੁੰਦੇ ਆ, ਤਾਂ ਮੈਂ ਤੁਹਾਨੂੰ ਇਹੀ ਗੁਜ਼ਾਰਿਸ਼ ਕਰਦਾ ਹੁੰਦਾ ਕਿ ਜੇ ਵੱਖ ਕਰੋਗੇ ਉਹਦੇ ਨਾਲ ਦਾ ਰਿਜ਼ਲਟ ਨਹੀਂ ਮਿਲਣਾ, ਜੇ ਮਿਕਸ ਕਰਕੇ ਕਰੋਗੇ ਥੋੜ੍ਹਾ ਬਹੁਤਾ ਆਪਾਂ ਨੂੰ ਰਿਜ਼ਲਟ ਡਾਊਨ ਮਿਲਦਾ, ਉਹਦੇ ਨਾਲ ਟੋਕਸੀਸਿਟੀ ਵੀ ਆ ਸਕਦੀ। ਪਰ ਜੇ ਆਪਾਂ ਉੱਲੀ ਨਾਸ਼ਕ ਦਾ ਵੀ ਟਾਈਮ ਉਹ ਆ, 13-0-45 ਦਾ ਵੀ ਟਾਈਮ ਉਹ ਆਪਾਂ ਵੱਖ-ਵੱਖ ਘੋਲ ਬਣਾ ਕੇ ਜੇ ਕਰਨਾ ਤਾਂ ਉਹ ਆਪਾਂ ਜਾਰ ਟੈਸਟ ਕਰਕੇ ਦੇਖੋ। ਜੇ ਪਾਣੀ ਸਾਫ਼ ਆ, ਦੋਵਾਂ ਨੂੰ ਘੋਲ ਕੇ ਦੇਖੋ, ਜੇ ਪਾਣੀ ਸਾਫ਼ ਆ ਥੋੜ੍ਹੇ ਜਿਹੇ ਥਾਂ ਮਤਲਬ ਪਾਣੀ 'ਚ ਘੋਲ ਕੇ ਦੇਖ ਲਓ, ਜੇ ਓਕੇ ਆ, ਕੋਈ ਕਿਸੇ ਤਰ੍ਹਾਂ ਦੇ ਪ੍ਰੈਸਪੀਟੇਟਸ ਵਗੈਰਾ ਨਹੀਂ ਬਣਦੇ, ਤਾਂ ਤੁਸੀਂ ਸਪਰੇਅ ਕਰ ਸਕਦੇ। ਪਰ ਕੀਟਨਾਸ਼ਕ ਸਪੈਸ਼ਲੀ ਮੈਂ ਕਹੂੰਗਾ, ਤੁਹਾਨੂੰ ਗੁਜ਼ਾਰਿਸ਼ ਕਰੂੰ, ਜੇ ਕਰਨਾ ਪਹਿਲਾਂ ਕਰ ਲਓ, ਪਹਿਲਾਂ ਨਿਬੇੜ ਲਓ ਕੰਮ। ਗੋਭ ਟਾਈਮ ਤੁਸੀਂ ਜੋ ਵੀ ਬੋਰੋਨ 60-70 ਗ੍ਰਾਮ ਪਾਉਣੀ ਆ ਜਾਂ 13-0-45 ਕਰਨੀ ਆ। ਹਾਂ, ਜੇ ਤੁਸੀਂ ਵੱਖ-ਵੱਖ ਕਰ ਸਕਦੇ ਆ ਤਾਂ ਉਹਦੇ ਜਿਹੜੇ ਸ਼ਾਨਦਾਰ ਨਤੀਜੇ ਆਪਾਂ ਨੂੰ ਮਿਲਣੇ ਹੀ ਮਿਲਣੇ ਆ। ਅਤੇ NPK ਕਿਸਾਨ ਵੀਰ ਕਈ ਪੁੱਛਦੇ 19-19 ਕਰ ਲਈਏ ਜਾਂ ਹੋਰ ਕਰ ਲਈਏ ਜਾਂ ਕੋਈ 0-52-34। ਦੇਖੋ, 13-0-45 ਦੀ ਮੈਂ ਪਹਿਲਾਂ ਤੋਂ ਹੀ ਤੁਹਾਨੂੰ 5-6 ਸਾਲਾਂ ਤੋਂ ਆਪਾਂ ਤੁਹਾਡੇ ਨਾਲ ਗੱਲ ਕਰਦੇ ਆ ਰਹੇ ਹਾਂ, PAU Ludhiana ਵੱਲੋਂ ਵੀ ਸਿਫਾਰਸ਼ ਹੈ ਅਤੇ ਬੈਸਟ NPK ਹੈ ਜਿਹੜਾ 13-0-45 ਕੁਆਲਿਟੀ ਵਾਸਤੇ, ਝਾੜ ਵਾਸਤੇ। ਹੋਰ ਕੋਈ ਸਵਾਲ ਹੋਵੇ ਜ਼ਰੂਰ ਦੱਸਣਾ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।